ਹੈਲੋ ਜੀ, ਸਤਿ ਸ਼੍ਰੀ ਅਕਾਲ ਜੀ ਸਾਰਿਆਂ ਨੂੰ। ਹੋਰ ਜੀ ਸਾਰੇ ਕਿਵੇਂ ਹੋ? ਠੀਕ ਠਾਕ ਹੋ? ਅਸੀਂ ਵੀ ਵਧੀਆ ਠੀਕ ਠਾਕ ਹੈ ਜੀ। ਤੇ ਟਾਈਮ ਹੋ ਗਿਆ ਜੀ 9:48। ਅੱਜ ਦੀ ਆਪਾਂ ਨਵੀਂ ਵੀਡੀਓ ਦੀ ਸ਼ੁਰੂਆਤ ਕਰ ਰਹੇ ਹਾਂ 9:48 ਤੇ। ਤੇ ਆਪਾਂ ਜਾਂਦੇ ਗੁਰਦੁਆਰਾ ਸਾਹਿਬ। ਤੁਹਾਨੂੰ ਪਤਾ ਜੀ ਅੱਜ ਹੈਗਾ ਗੁਰੂ ਗੋਬਿੰਦ ਸਿੰਘ ਜੀ ਦਾ ਜਨਮ ਦਿਹਾੜਾ ਤੇ ਹਨਾ ਉਸ 'ਚ ਅੱਜ ਉਹਨਾਂ ਦੀ ਖੁਸ਼ੀ ਦੇ ਵਿੱਚ ਤੇ ਅੱਜ ਹੈਗਾ ਨਗਰ ਕੀਰਤਨ ਆਪਣੇ। ਤੇ ਲਖਵੀਰ ਨੂੰ ਤੇ ਮੰਮੀ ਨੂੰ ਉਡੀਕ ਰਹੇ ਆ, ਅਸੀਂ ਤਾਂ ਤਿਆਰ ਹੋ ਗਏ ਤਿੰਨੇ ਹਨਾ। ਤੇ ਹੁਣ ਮੈਂ ਪ੍ਰੀਤ ਨੂੰ ਗੱਲਾਂ ਕਰੀ ਜਾਂਦੀ ਸੀ ਪ੍ਰੀਤ ਨਾਲ, ਮੈਂ ਆਖਿਆ ਵੀ ਸਿਰ ਦੁਖੀ ਜਾਂਦਾ, ਕਹਿੰਦੀ ਮੰਮੀ ਫਿਰ 10-11 ਵਜੇ ਦੀ ਰਾਤ ਬੈਠੀਆਂ ਰਹੀਆਂ ਆਪਾਂ, ਠੰਡ ਠੰਡ ਬਾਹਲੀ ਸੀ ਕੱਲ੍ਹ ਦੀ ਜੀ, ਇੰਨੀ ਸੁੱਕੀ ਠੰਡ ਪੈ ਰਹੀ ਹੈ।
ਚਾਹ।
ਤੇ ਸਵੇਰੇ 4 ਵਜੇ ਸਵੇਰੇ ਉੱਠ ਖੜੀ ਕਿਉਂਕਿ ਪੌਂਚੇ ਸਵਾਰਨ ਵਾਲੇ ਪਏ ਸੀਗੇ ਤੇ ਸਲਵਾਰ ਜੋੜਨੀ ਸੀਗੀ ਤੇ ਇੰਨਾ ਕੰਮ ਰਹਿ ਗਿਆ ਸੀਗਾ। ਤੇ ਬਹੁਤ ਮਦਦ ਕਰੀ ਪ੍ਰੀਤ ਨੇ, ਤਰਪਾਈ ਕਰੀ ਸੂਟ ਦੀ ਤੇ ਇੱਕ ਪ੍ਰੀਤ ਨੇ ਸਲਵਾਰ ਦੀਆਂ ਝੋਲੀਆਂ ਜੋੜੀਆਂ।
ਮੈਂ ਵੀ ਮਦਦ ਕਰਾਈ ਮੰਮਾ ਤੇਰੇ ਨਾਲ।
ਮੈਂ ਕਿਹਾ ਦੱਸੀ ਗਈ, ਮੈਂ ਕਿਹਾ ਐਂ ਕਰਕੇ ਜੋੜ ਲਾ ਉਹਨੇ, ਮੈਂ ਤਰਪਾਈ ਕਰ ਦਿੰਦੀ ਹਾਂ। ਰਲ ਮਿਲ ਕੇ ਦੋਨੇ ਮਾਵਾਂ ਧੀਆਂ ਨੇ ਅਸੀਂ ਸੂਟ ਤਿਆਰ ਕਰ ਲਿਆ ਰਾਤ। ਤੇ ਤੁਹਾਨੂੰ ਦਿਖਾਉਣੇ ਆ ਵੀ ਪ੍ਰੀਤ ਦੇ ਸੂਟ ਕਿਵੇਂ ਲੱਗਦਾ। ਤੇ ਹੁਣ ਅਸੀਂ ਚਾਹ ਬਣਾ ਕੇ ਲਈ ਸੀ। ਆਜੋ ਜੀ ਸਾਰੇ ਭੈਣ ਭਰਾ ਪੀ ਲਿਓ ਚਾਹ, ਕਿਉਂਕਿ ਠੰਡ ਬਹੁਤ ਜ਼ਿਆਦਾ ਹੈ ਤੇ ਠੰਡ ਦਾ ਕਰਕੇ ਹੁਣ ਨਹਾ ਕੇ ਹਟੇ ਸੀਗੇ। ਤੇ ਚਲੋ ਮੈਂ ਕਿਹਾ ਚਾਹ ਪੀ ਕੇ ਘੁੱਟ ਘੁੱਟ ਤੇ ਨਿੱਘੇ ਹੋ ਜਾਂਗੇ। ਤੇ ਬਾਕੀ ਨਾ ਇੱਕ ਭੈਣ ਦਾ ਕਮੈਂਟ ਆਇਆ, ਉਹ ਭੈਣ ਨੇ ਰਿਪਲਾਈ ਨਹੀਂ ਕਰਿਆ, ਵੈਸੇ ਮੈਂ ਕਮੈਂਟ ਪੜ੍ਹੇ ਸੀ, ਕਹਿੰਦੇ ਵੀ ਦੀਦੀ ਬਲੌਗ ਤਾਂ ਤੁਹਾਡੇ ਸਾਨੂੰ ਕਹਿੰਦੀ ਦੇਖਣ ਨੂੰ ਜੀ ਕਰਦਾ, ਪਰ ਤੁਸੀਂ ਤੇ ਤੇ ਬਾਹਲਾ ਕਰਦੇ ਹੋ। ਵੀ ਇਹ ਐ ਹੁੰਦਾ ਜੀ ਹਨਾ, ਜਦੋਂ ਵੀ ਐ ਜੇ ਹੁੰਦਾ ਵੀ ਕੋਈ ਨਵੀਂ ਗੱਲ ਸਟਾਰਟ ਕਰਨ ਤੋਂ ਪਹਿਲਾਂ ਵੀ ਤੇ ਲਾਏ ਤੋਂ ਬਾਅਦ ਫਿਰ ਸੋਚਦਾ ਬੰਦਾ ਹਨਾ, ਤੇ ਲਾ ਕੇ ਵੀ ਦੁਬਾਰਾ ਆਪਾਂ ਕੀ ਗੱਲ ਕਰਨੀ ਹੈ। ਬਾਕੀ ਸੁਧਾਰਾਂਗੇ ਆਪਾਂ ਆਦਤ, ਬਹੁਤ ਜ਼ਿਆਦਾ ਸੁਧਾਰਾਂਗੇ। ਤੇ ਪ੍ਰੀਤ ਨੂੰ ਕਹਿ ਦਿਆ ਕਰਾਂਗੇ ਵੀ ਹਾਂ ਪ੍ਰੀਤ ਮੈਨੂੰ ਮਾੜਾ ਜਿਹਾ ਇਸ਼ਾਰਾ ਕਰ ਦਿਆ ਕਰ ਵੀ ਮੰਮੀ ਆਏ ਤੇ ਤੇ ਨਾ ਕਰਿਆ ਕਰ ਤੂੰ। ਤੇ ਬਾਕੀ thank you ਭੈਣੇ ਵੀ ਤੁਹਾਨੂੰ ਸੋਹਣੇ ਲੱਗਦੇ ਸਾਡੇ ਬਲੌਗ, ਦੇਖਣ ਨੂੰ ਜੀ ਕਰਦਾ, ਬਸ ਮਿਹਰਬਾਨੀ ਹੈ ਤੁਹਾਡੀ ਹਨਾ। ਤੇ ਸਾਰਿਆਂ ਦਾ ਸਪੋਰਟ ਆ ਭੈਣ ਭਰਾਵਾਂ ਦਾ ਜਿਹੜੇ ਸ਼ੁਰੂ ਤੋਂ ਜੁੜੇ ਹੋਏ ਨੇ ਆਪਣੇ ਨਾਲ ਹਨਾ। ਤੇ ਫੇਰ ਤੇ ਆ ਗਿਆ, ਕਾਫੀ ਟਾਈਮ ਤੋਂ ਜੁੜੇ ਜਦੋਂ ਦਾ ਆਪਾਂ ਚੈਨਲ ਬਣਾਇਆ, ਕੁਛ ਭੈਣ ਭਰਾ ਤਾਂ ਉਦੋਂ ਦੇ ਜੁੜੇ ਹੋਏ ਨੇ, ਕੁਛ ਨਵੇਂ ਜੁੜੇ ਨੇ, ਕਮੈਂਟ ਵੀ ਕਰਦੇ ਆ ਹਨਾ। ਤੇ ਜ਼ਰੂਰ ਸੁਧਾਰੂੰਗੀ ਮੈਂ ਇਹ ਆਦਤ ਆਪਦੀ।
ਤੇ
ਤੇ ਬਾਕੀ ਜੀ ਚਾਹ ਪੀਨੇ ਆਪਾਂ ਤੇ ਨਾਲੇ ਪ੍ਰੀਤ ਦਾ ਸੂਟ ਦਿਖਾਉਣੇ ਆ ਵੀ ਕਿਵੇਂ ਲੱਗਦਾ ਹੈਗਾ। ਤੇ ਮੰਮੀ ਤੇ ਲਖਵੀਰ ਹਜੇ ਨਹੀਂ ਆਏ, ਆ ਜਾਣ ਤਾਂ ਉਹ ਫਿਰ ਅਸੀਂ ਚੱਲ ਵੜੀਏ। ਜੀ ਪ੍ਰੀਤ ਦਾ ਸੂਟ ਇਸ ਤਰ੍ਹਾਂ ਬਣ ਗਿਆ ਤੇ ਇਸ ਤਰ੍ਹਾਂ ਬਣਾ ਕੇ ਆਪਾਂ ਰਾਤ ਹੀ ਰੈਡੀ ਕਰਤਾ ਸੀਗਾ। ਤੇ ਆਹ ਵੈਲੀ ਪਾ ਰੱਖੀ ਪ੍ਰੀਤ ਨੇ ਤੇ ਇਸ ਤਰ੍ਹਾਂ ਕਢਾਈ ਲੱਗਦੀ ਹੈ ਦੇਖੋ। ਤੇ ਗਲੇ ਵਾਲੀ ਕਢਾਈ ਲੁੱਕ ਗਈ ਹਨਾ, ਕਿਉਂਕਿ ਆਹ ਜਿਹੜਾ ਬਲਾਊਜ਼ ਲਿਆਂਦਾ ਸੀ ਪ੍ਰੀਤ ਨੇ ਥੱਲੋਂ ਦੀ ਇਹ ਵੀ ਪਾ ਲਿਆ। ਕਹਿੰਦੀ ਜੇ ਮੰਮੀ ਧੁੱਪ ਨਿਕਲਿਆ ਉੱਪਰ ਮੇਰੇ ਵਾਲਾ ਪਾ ਰੱਖੀ ਹੈ ਨਾ ਜਾਕਟ ਜੀ, ਕਹਿੰਦੀ ਇਹ ਮੈਂ ਲਾ ਦੂੰਗੀ ਫਿਰ। ਤੇ ਚੁੰਨੀ ਵੀ ਮੇਰੇ ਸੂਟ ਦੀ ਪਈ ਸੀਗੀ, ਉਹ ਲੈ ਲਈ ਤੇ ਮੈਚ ਕਰ ਗਈ। ਤੇ ਇਸ ਤਰ੍ਹਾਂ ਬਣ ਗਿਆ ਜੀ ਸੂਟ ਪ੍ਰੀਤ ਦਾ, ਫਟਾਫਟ ਰਾਤ ਤਿਆਰ ਕਰਿਆ। ਤੇ ਲਾਸਟਿਕ ਪਾਈ ਅਸੀਂ ਹਨਾ, ਨਾਲੇ ਵਗੈਰਾ ਵਾਲਾ ਨਹੀਂ ਕਰਿਆ, ਲਾਸਟਿਕ ਹੀ ਪਾਤੀ ਸੀ ਅਸੀਂ ਰਾਤ, ਲਾਸਟਿਕ ਪਾ ਕੇ ਫੇਰ ਪਏ ਸੀਗੇ। ਤੇ ਬਹੁਤ ਸੋਹਣਾ ਲੱਗਦਾ ਸੂਟ ਪ੍ਰੀਤ ਦਾ। ਤੇ ਲਓ ਜੀ ਕਮੈਂਟ ਕਰਕੇ ਜ਼ਰੂਰ ਦੱਸਿਓ ਨਾ ਵੀ ਕਢਾਈ ਕਿੱਡੀ ਕੁ ਸੋਹਣੀ ਲੱਗਦੀ ਹੈ, ਬਹੁਤ ਸੋਹਣੀ ਲੱਗਦੀ ਹੈ। ਵੈਸੇ ਥੋੜ੍ਹਾ ਜਿਹਾ ਕੰਮ ਰਹਿੰਦਾ ਹੈ, ਥੋੜ੍ਹਾ ਜਿਹਾ ਪ੍ਰੀਤ ਕਾਹਲ ਕਰਨ ਲੱਗ ਗਈ ਜ਼ਿਆਦੇ ਹਨਾ। ਤੇ ਕੰਮ ਕੀ ਰਹਿੰਦਾ, ਸਲਵਾਰ ਦੇ ਪੌਂਚਾਂ ਦੇ ਰਹਿੰਦੇ ਨੇ ਫੁੱਲ ਪਾਉਣ ਵਾਲੇ, ਉਹ ਪਾ ਦਾਂਗੇ ਆਪਾਂ ਇਹ ਤੋਂ ਬਾਅਦ। ਹੁਣ ਇਹ ਪ੍ਰੀਤ ਕਹਿੰਦੀ ਸੀ ਵੀ ਮੰਮੀ ਜਦੇ ਕਾਲੇ ਵਾਲੀ ਗਏ ਤੇ ਮੈਂ ਇਹੀ ਸੂਟ ਪਾ ਕੇ ਜਾਣਾ, ਤੇ ਫਿਰ ਆਪਾਂ ਪੌਂਚਾਂ ਦੇ ਫੁੱਲ ਪਾਉਣ ਵਾਲੇ ਆ ਉਹ ਪਾਵਾਂਗੇ। ਤੇ ਇਸ ਤਰ੍ਹਾਂ ਬਣ ਗਿਆ ਜੀ ਸੂਟ।
ਲਓ ਜੀ, ਆ ਜਸ਼ਨ ਨੇ ਪਾਏ ਆ ਕੱਪੜੇ ਤੇ ਇਹਦੇ ਕੋਲੇ ਹੈ ਹੀ ਨਹੀਂ ਸੂਟ ਵਿਚਾਰੀ ਕੋਲੇ, ਬਸ ਆਹੀ ਸੂਟ ਹੈ ਇਹਦੇ ਕੋਲੇ ਤੇ ਕੋਟ ਵਿਚਾਰੀ ਨੇ ਪ੍ਰੀਤ ਵਾਲਾ ਪਾਇਆ। ਦੇਖਦੀ ਆ, ਮੈਂ ਇਹਨੂੰ ਇੱਕ ਕੋਟ ਲਿਆ ਕੇ ਦਿੰਨੀ ਆ।
ਸਤਿ ਸ੍ਰੀ ਅਕਾਲ ਜੀ ਸਾਰਿਆਂ ਨੂੰ।
ਠੰਡ ਵਾਸਤੇ ਇੱਕ ਕੋਟ ਲਿਆ ਕੇ ਦੇਵਾਂਗੇ ਜਸ਼ਨ ਨੂੰ ਤੇ ਚਲੋ ਬੱਚਾ ਪਾ ਲੈਂਦਾ ਹਨਾ। ਹੁਣ ਇਹ ਪ੍ਰੀਤ ਵਾਲਾ ਪਾਈ ਬੈਠੀ ਹੈ ਵਿਚਾਰੀ ਹਨਾ, ਤੁਸੀਂ ਆਖੋਗੇ ਤੇ ਜਿੱਪ ਹੈ ਨਹੀਂ, ਖਰਾਬ ਹੈ। ਕੋਈ ਨਹੀਂ ਪੁੱਤ, ਲਿਆ ਕੇ ਦਊਂਗੀ ਤੈਨੂੰ ਮੈਂ ਕੋਟ, ਠੀਕ ਹੈ? ਇਹਨੂੰ ਬੰਦ ਕਰ ਲਾ। ਹਾਂ, ਇੱਥੋਂ ਬਟਨ ਬੰਦ ਹੋ ਜਾਂਦੇ। ਤੇ ਪ੍ਰੀਤ ਦਾ ਐਂ ਹੋ ਜਾਂਦਾ ਵੀ ਮੇਰੀਆਂ ਚੀਜ਼ਾਂ ਪ੍ਰੀਤ ਦੇ ਆ ਰਹੀਆਂ ਨੇ, ਇਹਨੂੰ ਸੌਖਾ ਹੋ ਜਾਂਦਾ ਪ੍ਰੀਤ ਨੂੰ। ਹੁਣ ਇਹ ਮੈਨੂੰ ਗੱਗੀ ਨੇ ਲਿਆ ਕੇ ਦਿੱਤਾ ਸੀਗਾ ਤੇ ਮੈਂ ਕਿਹਾ ਤੂੰ ਪਾ ਲਾ ਪ੍ਰੀਤ, ਮੈਂ ਤਾਂ ਨਹੀਂ ਪਾਉਂਦੀ ਮੈਂ ਕਿਹਾ। ਤੇ ਕਿਉਂਕਿ ਬੱਚਿਆਂ ਨੂੰ, ਐਡੇ ਐਡੇ ਬੱਚਿਆਂ ਨੂੰ ਸ਼ੌਂਕ ਹੁੰਦਾ ਇਹ ਚੀਜ਼ਾਂ ਦਾ। ਮੈਂ ਕਿਹਾ ਮੈਂ ਤਾਂ ਜਾਕਟ ਹੀ ਪਾਉਂਗੀ, ਤੂੰ ਪਾ ਲਾ ਮੈਂ ਕਿਹਾ। ਇਹ ਪ੍ਰੀਤ ਦਾ ਥੋੜਾ ਜਿਹਾ ਐਂ ਸੌਖਾ ਹੋ ਜਾਂਦਾ, ਮੇਰੀਆਂ ਚੀਜ਼ਾਂ ਪ੍ਰੀਤ ਦੇ ਆ ਜਾਂਦੀਆਂ। ਆਹ ਦੇਖੋ ਕਿੰਨਾ ਸੋਹਣਾ ਲੱਗਦਾ, ਐਂ ਲੱਗਦਾ ਜਿਵੇਂ ਇਹਦਾ ਹੀ ਹੁੰਦਾ। ਤੇ ਜਸ਼ਨਾ ਵਿਚਾਰਾ ਰਹਿ ਜਾਂਦਾ। ਕੋਈ ਨਹੀਂ, ਲੈ ਕੇ ਆਵਾਂਗੇ ਆਪਾਂ ਸੋਹਣਾ ਜਿਹਾ ਕੋਟ, ਠੀਕ ਹੈ?
ਠੀਕ ਹੈ।
ਬਲੈਕ ਰੰਗ ਦਾ ਲਿਆਏਗਾ ਕਿ ਸੋਹਣਾ ਹੋਰ ਵਾਈਟ?
ਦੇਖੂੰਗੀ।
ਹਾਂ, ਲੈ ਕੇ ਆਵਾਂਗੇ, ਕੋਈ ਨਹੀਂ। ਤੇ ਚਾਹ ਪੀਨੇ ਜੀ ਅਸੀਂ।
ਹੈਲੋ ਜੀ, ਸਤਿ ਸ਼੍ਰੀ ਅਕਾਲ। ਆਪਾਂ ਚੱਲੇ ਆ ਜੀ ਨਗਰ ਕੀਰਤਨ ਤੇ, ਤੇ ਅੱਗੇ ਦੀ ਅੱਗੇ ਤੁਹਾਨੂੰ ਆਪਾਂ ਨਗਰ ਕੀਰਤਨ ਤੇ। ਪ੍ਰੀਤ, ਉਹ ਨਹੀਂ ਪਾਈ ਕਿ ਠੰਡ ਲੱਗ ਪਾਈ ਥੱਲੋਂ ਦੀ?
ਪਾਈ ਆ।
ਓ ਮਾਈ ਗॉड।
ਆਹ ਠੀਕ ਹੈ।
ਹਾਂ, ਤੇ ਪ੍ਰੀਤ ਦੀ ਸਾਡੀ ਦੀ ਤਾਂ ਪੂਰੀ ਟੌਰ ਹੈ, ਸੂਟ ਵੀ ਤਿਆਰ ਹੋ ਗਿਆ ਤੇ ਉਧਰ ਡਿੱਕੀ ਦੀ ਕੀ ਟੌਰ। ਤੇ ਚਲੋ ਜੀ, ਚੱਲਦੇ ਆ ਫਿਰ ਅੱਗੇ ਦੀ ਅੱਗੇ ਤੁਹਾਨੂੰ ਦਰਸ਼ਨ ਕਰਵਾਵਾਂਗੇ। ਤੇ ਉਹ ਤਾਂ ਥੋੜੇ ਜਿਹੇ ਲੇਟ ਗਏ, ਪਰ ਤੁਹਾਨੂੰ ਪਤਾ ਪਸ਼ੂਆਂ ਦਾ ਕੰਮ ਹੋ ਜਾਂਦਾ। ਫਿਰ ਰੋਟੀ ਜਸ਼ਨ ਦੀ ਡੈਡੀ ਦੀ ਬਣਾ ਕੇ ਆਈ ਆ ਮੈਂ, ਤੇ ਉਹ ਤਾਂ ਉਹ ਜਦੋਂ ਅਸੀਂ ਘਰੇ ਜਾ ਵੜੇ ਤੇ ਉਦੋਂ ਉਹ ਆਉਣਗੇ।
ਆ ਜਾਓ, ਆ ਜਾਓ, ਆ ਜਾਓ, ਆ ਜਾਓ।
ਤੇ ਚਲੋ ਅੱਧੇ ਤਾਂ ਅਸੀਂ ਦੇਖ ਲਾਂਗੇ ਨਗਰ ਕੀਰਤਨ, ਅੱਧੇ ਤਾਂ ਉਹ ਦੇਖ ਲੈਣਗੇ, ਤਾਂ ਅਸੀਂ ਸੁੰਨਾ ਛੱਡ ਸਕਦੇ ਹਾਂ, ਐਂ ਵੀ ਹੋ ਜਾਂਦਾ। ਚਲੋ ਭਾਈ।
ਲਓ ਜੀ, ਇੱਥੇ ਆਪਾਂ ਨਗਰ ਕੀਰਤਨ ਤੇ ਪਹੁੰਚ ਚੁੱਕੇ ਸੀਗੇ ਤੇ ਥੋੜ੍ਹੇ ਜਿਹੇ ਅਸੀਂ ਹਨਾ ਗੁਰਦੁਆਰਾ ਸਾਹਿਬ ਤੋਂ, ਸਾਹਿਬ ਸਾਥੋਂ ਜਾਇਆ ਨਹੀਂ ਗਿਆ, ਅਸੀਂ ਲੇਟ ਹੋ ਗਏ ਸੀਗੇ। ਤੇ ਫਿਰ ਅਸੀਂ ਨਾ ਮਤਲਬ ਨਗਰ ਕੀਰਤਨ ਦੇ ਅੱਗੇ ਦੀ ਜਾ ਕੇ ਹੋਰ ਗਲੀ ਪੈ ਕੇ ਤੇ ਅਸੀਂ ਨਗਰ ਕੀਰਤਨ ਦੇ ਇੱਥੇ ਮੂਹਰੇ ਆ ਗਏ ਸੀਗੇ। ਤੇ ਜਸ਼ਨ ਕਹਿ ਰਹੀ ਸੀਗੀ, ਮੰਮੀ ਨਾ ਬਣਾ ਵੀਡੀਓ। ਤੇ ਮੈਂ ਕਿਹਾ ਪੁੱਤ, ਵੀਡੀਓ ਬਣਾਉਣ ਨੂੰ ਕੀ ਹੁੰਦਾ ਹਨਾ, ਤੇ ਵੀਡੀਓ ਤਾਂ ਹੁਣ ਮੈਂ ਕਿਹਾ ਵੀ ਆਪਾਂ ਨੂੰ ਆਪਣਾ ਕੰਮ ਹੈ ਤਾਂ ਕਰਨਾ ਪਊਗਾ। ਤੇ ਕਰੋ ਜੀ ਸਾਰੇ ਭੈਣ ਭਰਾ ਤੇ ਨਗਰ ਕੀਰਤਨ ਦੇ ਦਰਸ਼ਨ। ਤੇ ਇੱਥੇ ਪੰਜ ਪਿਆਰਿਆਂ ਨੂੰ ਹਨਾ ਤੇ ਦੁੱਧ ਵਰਤਾ ਰਹੇ ਸੀਗੇ। ਤੇ ਇੱਥੇ ਇਹ ਸਾਡੇ ਨਾ ਗਊਸ਼ਾਲਾ ਦੇ ਕੋਲੇ ਹਨਾ, ਇੱਥੇ ਨਗਰ ਕੀਰਤਨ ਕਾਫੀ ਟਾਈਮ 20-25 ਮਿੰਟ ਰੁਕਿਆ ਰਿਹਾ ਹੈਗਾ। ਤੇ ਚਲੋ ਮੈਂ ਕਿਹਾ ਹਨਾ ਆਪਾਂ ਵੀਡੀਓ ਬਣਾ ਰਹੇ ਸੀਗੇ। ਬਹੁਤ ਸੋਹਣਾ ਨਗਰ ਕੀਰਤਨ ਸੀਗਾ, ਦੇਖ ਕੇ ਮਨ ਖੁਸ਼ ਹੋ ਗਿਆ ਅੱਜ ਤਾਂ। ਤੇ ਜਸ਼ਨ ਮੈਨੂੰ ਕਹਿ ਰਹੀ ਸੀ, ਮੰਮਾ ਨਾ ਬਣਾ। ਇਹ ਇੱਥੇ ਕਹੂਗੀ ਮੈਨੂੰ। ਪ੍ਰੀਤ ਤਾਂ ਸਾਡੀ ਬਸ ਨਾ ਜਦੋਂ ਦੇਖਦੇ ਆ ਵੀਡੀਓ ਬਣਾ ਰਹੀ ਹੈ ਵੀ ਕੋਈ ਸਾਰੇ ਦੇਖ ਰਹੇ ਆ ਨਾ ਵੀ ਸਾਡੀ ਮੰਮਾ ਵੀਡੀਓ ਕਿਉਂ ਬਣਾ ਰਹੀ ਹੈ, ਬਸ ਇਹ ਹੱਸਣ ਲੱਗ ਜਾਂਦੇ ਆ। ਆਖਦੇ ਹਜੇ ਮੈਨੂੰ ਕਹਿ ਰਹੀ ਸੀ, ਮੰਮਾ ਨਾ ਬਣਾ ਵੀਡੀਓ, ਬਸ ਕਰ, ਚੱਲ ਬਸ ਬਹੁਤ ਬਣ ਗਈ, ਬਸ ਕਰੋ, ਐਂ ਕਹਿ ਰਹੀ ਸੀਗੀ ਮੈਨੂੰ। ਤੇ ਚਲੋ ਹਨਾ ਬੱਚੇ ਆ, ਚਲੋ ਸੰਗਦੇ ਆ, ਤੁਹਾਨੂੰ ਪਤਾ ਹੀ ਹੁੰਦਾ। ਤੇ ਤਿੰਨੇ ਐਂ ਕਰਦੇ ਹੁੰਦੇ ਆ, ਜਸ਼ਨ ਵੀ ਐਂ ਕਰਦਾ ਹੁੰਦਾ, ਲਖਵੀਰ ਦਾ ਮੁੰਡਾ। ਤੇ ਚਲੋ ਮੈਂ ਕਿਹਾ ਬੱਚਿਆਂ ਨੇ ਹਨਾ ਐਂ।
ਤੇ ਕੋਈ ਗੱਲ ਨਹੀਂ, ਮੈਂ ਕਿਹਾ ਹਨਾ ਸੰਗਦੇ ਆ ਬੱਚੇ ਛੋਟੇ ਆ ਹਜੇ। ਤੇ ਆਪਾਂ ਹੁਣ ਆਪਾਂ ਨੂੰ ਤਾਂ ਸਮਝਦਾਰ ਆ ਨਾ, ਆਪਾਂ ਨੂੰ ਤਾਂ ਪਤਾ ਵੀ ਆਪਣਾ ਕੰਮ ਹੈ ਨਾ, ਇਹ ਵੀ ਜ਼ਰੂਰੀ ਹੈ। ਤੇ ਕੰਮ ਵੀ ਕਹਿੰਦੇ ਹੁੰਦੇ ਕਰਨਾ, ਇਹ ਵੀ ਆਪਣੀ ਜ਼ਿੰਮੇਵਾਰੀ ਹੈ ਹਨਾ। ਤੇ ਹੁਣ ਇਹ ਬੱਚਿਆਂ ਨੂੰ ਹਜੇ ਇੰਨੇ ਚੀਜ਼ਾਂ ਦਾ, ਛੋਟੀਆਂ ਛੋਟੀਆਂ ਚੀਜ਼ਾਂ ਦਾ ਨਹੀਂ ਪਤਾ ਹੈਗਾ। ਤੇ ਫਿਰ ਵੀ ਮੈਂ ਸ਼ਾਰਟ ਲੈ ਰਹੀ ਸੀ ਇੱਥੇ ਦੇਖੋ। ਤੇ ਬੱਚੀਆਂ ਨਾ, ਛੋਟੀਆਂ ਛੋਟੀਆਂ ਬੱਚੀਆਂ ਦੇਖੋ ਝਾੜੂ ਦੀ ਸੇਵਾ ਕਰ ਰਹੀਆਂ ਸੀਗੀਆਂ। ਤੇ ਦੇਖ ਕੇ ਬਹੁਤ ਐਂ ਚੰਗਾ ਲੱਗਿਆ ਹਨਾ, ਮਨ ਨੂੰ ਸਕੂਨ ਮਿਲਿਆ ਵੀ ਬਹੁਤ ਵਧੀਆ ਹਨਾ। ਸਾਰੇ ਬੱਚੇ ਕੀ ਵੱਡੇ ਬਜ਼ੁਰਗ ਸਾਰੇ ਗੁਰੂ ਘਰ ਨਾਲ ਬਹੁਤ ਆਪਣੀ ਸਾਰਿਆਂ ਦੀ ਬਹੁਤ ਨਿਹਚਾ ਹੈਗੀ। ਦੇਖੋ ਇਹ ਧੀਆਂ ਇੱਥੇ ਸੇਵਾ ਕਰ ਰਹੀਆਂ ਸੀ ਤੇ ਇੱਥੇ ਜਸ਼ਨ ਆਪਣੇ ਮੱਥਾ ਟੇਕ ਕੇ ਆਈ ਸੀਗੀ। ਤੇ ਅਸੀਂ ਮੱਥਾ ਟੇਕ ਲਿਆ ਸੀਗਾ। ਉਹ ਲਖਵੀਰ ਵਾਲੇ ਫੋਨ 'ਚ ਵੀਡੀਓ ਸੀਗੀ, ਫਿਰ ਮੈਂ ਉਹ ਤੋਂ ਮੰਗਾਈ ਨਹੀਂ, ਮੈਂ ਯਾਦ ਨਹੀਂ ਰਹੀ ਮੇਰੇ ਗੱਲ। ਤੇ ਇੱਥੇ ਜੀ ਸਰੋਪੇ ਦਿੱਤੇ ਜਾ ਰਹੇ ਆ ਪੰਜ ਪਿਆਰਿਆਂ ਨੂੰ। ਤੇ ਇੱਥੇ ਮੈਂ ਸ਼ਾਰਟ ਲੈ ਲਿਆ ਸੀਗਾ। ਚਲੋ ਮੈਂ ਕਿਹਾ ਹਨਾ ਆਈ ਆਪਣਾ ਅੱਜ ਬਲੌਗ ਬਣ ਜੂਗਾ। ਕੁਛ ਕਹਿੰਦੇ ਹੁੰਦੇ ਆ ਨਾ, ਯਾਦਾਂ ਬਣ ਜਾਂਦੀਆਂ ਨੇ ਨਗਰ ਕੀਰਤਨ ਦੀਆਂ। ਹੁਣ ਆਪਣੇ ਇਹ ਚੈਨਲ 'ਤੇ ਬਲੌਗ ਪਿਆ ਰਹੂਗਾ ਤੇ ਯਾਦਾਂ ਬਣ ਜਾਂਦੀਆਂ, ਸੋਹਣੀਆਂ ਲੱਗਦੀਆਂ ਹੈਗੀਆਂ। ਤੇ ਬਹੁਤ ਮਨ ਖੁਸ਼ ਹੋ ਗਿਆ ਅੱਜ ਹਨਾ ਤੇ ਨਗਰ ਕੀਰਤਨ 'ਤੇ ਜਾ ਕੇ। ਫਿਰ ਇੱਥੇ ਅਸੀਂ ਨਾਲ ਨਾਲ ਜਾ ਰਹੇ ਸੀਗੇ ਪਾਲਕੀ ਸਾਹਿਬ ਦੇ ਮਗਰ ਮਗਰ। ਤੇ ਅਸੀਂ ਇੱਥੇ ਗਊਸ਼ਾਲਾ ਜੀ ਇਹ ਸਾਡੇ ਔਡਾਂ ਗਊਸ਼ਾਲਾ ਕੋਲੇ ਪਹੁੰਚ ਗਏ ਸੀਗੇ। ਇੱਥੇ ਮੈਂ, ਜਸ਼ਨ, ਪ੍ਰੀਤ ਤੇ ਮੰਮੀ ਤੇ ਲਖਵੀਰ ਅਸੀਂ ਸਾਰੇ ਸੀਗੇ। ਤੇ ਜਸ਼ਨ ਤਾਂ ਆਪਦੇ ਯਾਰਾਂ ਦੋਸਤਾਂ ਨਾਲ ਫਿਰਦਾ ਸੀਗਾ ਤੇ ਕੁੜੀਆਂ ਨੂੰ ਫਿਰ ਅਸੀਂ ਆਪਦੇ ਕੋਲੇ ਕੋਲੇ ਰੱਖਿਆ ਨਾ, ਕਿਉਂਕਿ ਭੀੜ ਜ਼ਿਆਦਾ ਸੀ, ਸੱਟ ਵਗੈਰਾ ਨਾ ਵੱਜ ਜੇ ਬੱਚਿਆਂ ਦੇ। ਤੇ ਦੇਖੋ ਜੀ, ਤੇ ਕਰੋ ਜੀ ਦਰਸ਼ਨ ਨਗਰ ਕੀਰਤਨ ਦਾ। ਤੇ ਦੇਖੋ ਕਿੰਨਾ ਇਕੱਠ ਹੈ ਸੰਗਤਾਂ ਦਾ ਮਗਰ, ਤੇ ਬਹੁਤ ਮਨ ਖੁਸ਼ ਹੁੰਦਾ ਹੈ ਦੇਖ ਕੇ ਨਗਰ ਕੀਰਤਨ। ਤੇ ਇੱਥੇ ਨਾ ਜਿਹੜੇ ਇਹ ਸਾਹਮਣੇ ਨਗਰ ਕੀਰਤਨ ਜਾ ਰਿਹਾ, ਤੇ ਇੱਥੇ ਮੈਂ ਆਖਿਆ, ਮੈਂ ਕਿਹਾ ਆਪਦਾ ਫੇਸ ਤਾਂ ਆਪਾਂ ਵੀਡੀਓ 'ਚ ਲੈ ਲਈਏ, ਫਿਰ ਮੈਂ ਸ਼ਾਰਟ ਲਿਆ। ਇੱਥੇ ਮੈਂ ਤੁਹਾਨੂੰ ਦੱਸ ਰਹੀ ਸੀ ਵੀ ਨਗਰ ਕੀਰਤਨ ਇਹ ਸਿੱਧੀ ਗਲੀ ਜਾ ਕੇ ਨਾ ਫਿਰ ਉੱਥੋਂ ਹੀ ਐਂਡ ਤੋਂ ਵਾਪਸ ਆ ਗਏ ਸੀਗੇ ਉੱਥੋਂ, ਤੇ ਪਾਲਕੀ ਸਾਹਿਬ ਲੈ ਗਏ ਅਸੀਂ ਇਕੱਲੀ, ਕਿਉਂਕਿ ਇੱਥੇ ਕੁਛ ਘਰ ਸੀ, ਫਿਰ ਅਗਲਾ ਗੁੱਸਾ ਕਰ ਜਾਂਦਾ ਨਾ ਵੀ ਸਾਡੀ ਗਲੀ 'ਚ ਐਤਕੀ ਨਗਰ ਕੀਰਤਨ ਨਹੀਂ ਲੈ ਕੇ ਆਏ। ਇੱਥੋਂ ਵਾਪਸ ਅਸੀਂ ਇੱਥੇ ਵੇਟ ਕਰ ਰਹੇ ਸੀ, ਸੰਗਤਾਂ ਸਾਰੀਆਂ ਖੜ੍ਹੀਆਂ ਸੀਗੀਆਂ। ਤੇ ਉੱਥੋਂ ਦੇਖੋ ਪਾਲਕੀ ਸਾਹਿਬ ਆ ਰਹੀ ਹੈ, ਪੰਜ ਪਿਆਰੇ ਆਏ ਨੇ ਸਾਹਮਣੇ। ਤੇ ਇੱਥੇ ਜੀ ਆਪਣੇ ਗੱਤਕੇ ਦੀ ਤਿਆਰੀ ਕਰ ਰਹੀ ਸੀਗੇ ਹੈ ਨਾ। ਤੇ ਸਭ ਤੋਂ ਪਹਿਲਾਂ ਸ਼ੁਰੂਆਤ ਹੈ ਨਾ ਇਹਨਾਂ ਬੱਚਿਆਂ ਨੇ ਇਸ ਤਰੀਕੇ ਨਾਲ ਕਰੀ। ਤੇ ਵੋਇਸ ਓਵਰ ਮੈਂ ਇਸ ਕਰਕੇ ਕਰ ਰਹੀ ਹਾਂ ਕਿਉਂਕਿ YouTube ਦੀ ਗਾਈਡਲਾਈਨ ਹੈ। ਤੇ ਬਹੁਤ ਸੋਹਣਾ ਗੱਤਕਾ ਕਰਿਆ ਸੀਗਾ ਹੈ ਨਾ ਇਹਨਾਂ ਬੱਚਿਆਂ ਨੇ। ਤੇ ਪਰ ਕੁਛ ਹੈ ਨਾ ਸ਼ਾਰਟ ਅਸੀਂ ਕਾਫੀ ਲਏ ਸੀ, ਪਰ ਅਸੀਂ ਪਾਏ ਨਹੀਂ ਹੈ ਨਾ, ਕਿਉਂਕਿ YouTube ਦੀ ਗਾਈਡਲਾਈਨ ਹੈ, ਆਪਾਂ ਨਹੀਂ ਇਹ ਚੀਜ਼ਾਂ ਦਿਖਾ ਸਕਦੇ। ਤੇ ਇਸ ਕਰਕੇ ਵੀ ਚਲੋ ਜਿੰਨਾ ਵੀ ਹੈ ਨਾ ਸ਼ਾਰਟ ਬਣਿਆ ਆਪਾਂ ਤੁਹਾਡੇ ਨਾਲ ਜ਼ਰੂਰ ਸ਼ੇਅਰ ਕਰਿਆ ਗਾ।
ਤੇ ਲਓ ਜੀ, ਦੇਖੋ ਛੋਟੇ ਛੋਟੇ ਬੱਚੇ ਕਿੱਡੇ ਸੋਹਣੇ ਕਰਤੱਵ ਕਰ ਰਹੇ ਨੇ, ਹਨਾ। ਬਹੁਤ ਮਨ ਖੁਸ਼ ਹੋ ਗਿਆ ਛੋਟੇ ਛੋਟੇ ਬੱਚਿਆਂ ਨੂੰ ਦੇਖ ਕੇ। ਤੇ ਬਹੁਤ ਸੋਹਣਾ ਨਗਰ ਕੀਰਤਨ ਆਪਣੇ ਬਣਾਇਆ ਸੀ। ਤੇ ਦੇਖੋ ਇਕੱਠ ਬਹੁਤ ਜ਼ਿਆਦਾ ਸੰਗਤਾਂ ਦਾ, ਬਹੁਤ ਜ਼ਿਆਦਾ ਸ਼ਰਧਾ ਭਾਵਨਾ ਨਾਲ ਦੇਖੋ ਸਾਰੇ, ਦੇਖੋ ਕਿੰਨਾ ਇਕੱਠ ਹੈ, ਤੁਹਾਨੂੰ ਦਿਖ ਰਿਹਾ ਹੋਊਗਾ।
ਲਓ ਜੀ, ਆਪਾਂ ਲੱਗ ਗਏ ਆਟਾ ਗੁੰਨਣ ਤੇ ਸਬਜ਼ੀ ਆਪਾਂ ਬਣਾ ਲਈ ਆਲੂ ਗੋਭੀ, ਦੁੱਧ ਆਪਾਂ ਗਰਮ ਕਰ ਲਿਆ। ਤੇ ਆਪਾਂ ਆ ਗਏ ਸੀਗੇ ਨਗਰ ਕੀਰਤਨ ਤੋਂ 2:30 ਵਜੇ ਆ ਗਏ ਸੀਗੇ ਘਰੇ। ਤੇ ਤੁਹਾਨੂੰ ਪਤਾ ਸੁਬਾਹ ਜਲਦੀ ਜਾ ਵੜੇ ਸੀਗੇ, ਪੋਚੇ ਲਾਏ ਆ ਕੇ, ਪੋਚੇ ਲਾ ਕੇ ਤੇ ਫਿਰ ਬੈਠੇ ਰਹੇ ਹਨਾ, ਕਿਉਂਕਿ ਕਾਫੀ ਦੂਰ ਅਸੀਂ ਮਗਰ ਗਏ ਹਨਾ, ਪਾਲਕੀ ਸਾਹਿਬ ਦੇ ਅਸੀਂ ਮਗਰ ਸੀਗੇ ਸਾਰੇ ਜਣੇ, ਮੈਂ, ਜਸ਼ਨ, ਪ੍ਰੀਤ ਤੇ ਲਖਬੀਰ, ਮੰਮੀ। ਫਿਰ ਤੁਹਾਨੂੰ ਪਤਾ ਹੈ ਥੋੜ੍ਹਾ ਜਿਹਾ ਹੋ ਜਾਂਦਾ ਨਾ, ਥਕਾਵਟ ਜਿਹੀ ਹੋ ਗਈ ਸਾਨੂੰ। ਤੇ ਫਿਰ ਅਸੀਂ ਬਸ ਪੋਚੇ ਲਾ ਕੇ ਮੈਂ ਆ ਕੇ ਤੇ ਫਿਰ ਬਸ ਮੈਂ ਉਹ ਕਰਿਆ ਹਨਾ, ਰੈਸਟ ਕਰੀ ਕੁਛ ਟਾਈਮ, ਫਿਰ ਬਸ ਸਬਜ਼ੀ ਟਾਈਮ ਨਾਲ ਚੀਰ ਲਈ। ਮੈਂ ਕਿਹਾ ਸਬਜ਼ੀ ਬਣਾ ਲਈਏ ਟਾਈਮ ਨਾਲ, ਕਿਉਂਕਿ ਠੰਡ ਬਹੁਤ ਜ਼ਿਆਦਾ ਹੋਈ ਪਈ ਹੈ ਜੀ ਕੱਲ੍ਹ ਦੀ। ਸਾਡੇ ਤਾਂ ਇੰਨੀ ਜ਼ਿਆਦਾ ਠੰਡ ਹੈ, ਬਹੁਤ ਜ਼ਿਆਦਾ ਸੁੱਕੀ ਠੰਡ ਪੈਂਦੀ ਹੈ, ਪੈਰ ਹੱਥ ਪੈਰ ਠਰਦੇ ਹੈ। ਤੇ
ਮੰਮੀ, ਮੈਂ ਇੱਕ ਮੈਜਿਕ ਦਿਖਾਉਣਾ ਹੈ। ਹੁਣ ਦੇਖੋ, ਇਹਦੇ ਵਿੱਚ ਦੋ
ਆਏਂ ਆ ਨਾ, ਠੰਡ ਤੋਂ ਤਾਂ ਬਚਦੀ ਚੰਗੀ ਆ ਆਪਦੀ। ਹੁਣ ਇੱਕਦਮ ਜ਼ਿਆਦਾ ਠੰਡ ਹੋਈ ਪਈ ਹੈ, ਜਦੋਂ ਥੋੜ੍ਹੀ ਠੰਡ ਸੀ ਚਲੋ ਉਦੋਂ ਨਹੀਂ ਇੰਨਾ ਉਹ ਸੀਗਾ ਦਿੱਕਤ, ਉਦੋਂ ਐਂ ਹੋ ਜਾਂਦਾ ਸੀਗਾ ਮੋਟੇ ਕੱਪੜੇ ਪਾ ਕੇ ਠੰਡ ਨਹੀਂ ਲੱਗਦੀ ਸੀ। ਹੁਣ ਕੱਲ੍ਹ ਦੀ ਮੋਟੇ ਕੱਪੜਿਆਂ ਨਾਲ ਵੀ ਠੰਡ ਲੱਗਦੀ ਹੈ, ਪੈਰ ਠਰਦੇ ਹੈ, ਪੈਰ ਹੱਥ ਠਰ ਰਹੇ ਨੇ।
ਪੈਰ ਤਾਂ ਬਾਹਲੇ ਠਰਦੇ ਆ।
ਹਾਂ,
ਅੱਧ ਮੈਨੂੰ ਵੀ ਪਤਾ ਲੱਗ ਗਿਆ ਕਿਵੇਂ ਠਰਦੇ ਆ, ਮੇਰੇ ਬਹੁਤ ਠਰੇ।
ਤੇਰੇ ਜਰਾਬਾਂ ਨੀ ਉਹ ਪਾਈਆਂ ਨਾ ਪਤਲੀਆਂ, ਤਾਂਹੀਓ ਠਰਦੇ ਤੇਰੇ ਪੈਰ।
ਆ ਦੇਖੋ, ਹੁਣ ਇਹਦੇ ਵਿੱਚ ਟੌਫੀ ਹੈ, ਹੈਨਾ ਮੰਮੀ?
ਅੱਜ ਕੱਪੜੇ ਨਹੀਂ ਧੋਤੇ ਅਸੀਂ ਤੇ ਦੋ ਦੋ ਜੋੜੇ ਧੋਣ ਵਾਲੇ ਕਰ ਰੱਖੇ ਦੋਨਾਂ ਨੇ, ਕੁਛ ਤਾਂ ਅੱਜ ਫਿਰ ਪਾਏ ਸੀਗੇ ਉੱਥੇ, ਇੱਕ ਇੱਕ ਜੋੜਾ ਆ ਕੇ ਬਦਲਤਾ।
ਅਰੇ ਮੰਮਾ, ਮੈਂ ਮੈਜਿਕ ਕਰਦਾ ਇੱਕ, ਮੈਂ ਮੈਜਿਕ ਕਰਦਾ। ਹੁਣ ਦੇਖੋ, ਇਹਦੇ ਵਿੱਚ ਟੌਫੀ ਹੈ, ਆ ਦੇਖੋ।
ਹੁਣ ਕੱਲ੍ਹ ਨੂੰ ਜਰਾਬਾਂ ਦੇ ਜੋੜੇ ਇਹਨਾਂ ਦੇ ਧੋਊਂਗੀ, ਬਾਕੀ ਤਾਂ ਹੋਰ ਪਏ ਹੋਣਗੇ ਜੋੜੇ ਤਾਂ ਮੇਰੀਆਂ ਪਾ ਲਓ ਮੋਟੀਆਂ ਜਰਾਬਾਂ, ਠੰਡ ਤੋਂ ਤਾਂ ਬਚ ਰਹੋਗੇ। ਤੇ ਬਾਕੀ ਜੀ ਇੱਕ ਨਾ ਅੱਜ ਤੁਹਾਨੂੰ ਮੈਂ ਗੱਲ ਸ਼ੇਅਰ ਕਰਦੀ ਹਾਂ ਮੈਂ ਤੁਹਾਡੇ ਨਾਲ, ਜਿਸ ਚੌੜ ਨਾ ਕਰ, ਗੱਲ ਕਰ ਲੈਂਦੇ ਮੈਨੂੰ ਪੁੱਤ, ਸਾਰਾ ਦਿਨ ਚੌੜ ਨਹੀਂ ਕਰਦੇ ਹੁੰਦੇ।
ਲਾਈਕ, ਸ਼ੇਅਰ, ਸਬਸਕ੍ਰਾਈਬ।
ਆਪਣੇ ਨਾ ਜਿਹੜੀ ਸੁਖਪ੍ਰੀਤ ਖੱਤਰਾ ਭੈਣ ਆ ਹਨਾ, ਤੇ ਆਪਾਂ ਨੂੰ ਅੱਜ ਮਤਲਬ ਉਹਨਾਂ ਦੀ ਚਾਚਾ ਦੀ ਬੇਟੀ ਟੱਕਰੀ ਤੇ ਮੇਰੇ ਨਾਲ ਬਹੁਤ ਗੱਲਾਂ ਮਾਰੀਆਂ। ਮੈਨੂੰ ਕਹਿੰਦੀ ਵੀ ਭੈਣੇ ਤੁਸੀਂ ਉਹੀ ਹੋ ਕਹਿੰਦੀ ਬਲੌਗ ਬਣਾਉਂਦੇ? ਮੈਂ ਕਿਹਾ ਹਾਂ ਭੈਣੇ। ਕਹਿੰਦੀ ਵੀ ਮੈਂ ਨਾ ਕਾਫੀ ਜਣੀਆਂ ਨੂੰ ਕਹਿ ਰੱਖਿਆ, ਕਹਿੰਦੀ ਮੈਂ ਆਖਿਆ ਵੀ ਇਸ ਭੈਣ ਦੇ ਬਲੌਗ ਦੇਖਿਆ ਕਰੋ, ਤੇ ਮੈਂ ਤਾਂ ਕਹਿੰਦੀ ਬਹੁਤ ਜਣੀਆਂ ਨੂੰ ਦੇਖਣ ਲਾਤਾ। ਤੇ ਮੈਂ ਆਖਿਆ ਧੰਨਵਾਦ ਭੈਣੇ ਬਹੁਤ ਬਹੁਤ। ਤੇ ਮੁੜ ਕੇ ਮੈਂ ਆਖਿਆ, ਮੈਂ ਕਿਹਾ ਵੀ ਜਿਹੜੀ ਆਪਣੀ ਸੁਖਪ੍ਰੀਤ ਖੱਤਰਾ ਭੈਣ ਆ, ਮੈਂ ਕਿਹਾ ਉਹਨਾਂ ਦੇ ਕੀ ਹਾਲ ਚਾਲ ਨੇ, ਬੱਚੇ ਠੀਕ ਹੈ? ਕਹਿੰਦੇ ਵਧੀਆ। ਮੈਂ ਕਿਹਾ ਟਾਈਮ ਨਹੀਂ ਲੱਗਦਾ, ਇੱਕ ਤਾਂ ਦਿਨ ਛੋਟੇ, ਮੈਂ ਕਿਹਾ ਭੈਣ ਨਾਲ ਵੈਸੇ ਤਾਂ ਗੱਲ ਹੋਈ ਨਹੀਂ। ਮੈਂ ਕਿਹਾ
ਮੇਰੀ ਗੱਲ ਨਹੀਂ ਹੋਈ, ਮੈਂ ਕਿਹਾ ਊਂ ਵੈਸੇ ਮੇਰੇ ਕੋਲ ਨੰਬਰ ਵਗੈਰਾ ਹੈਗਾ ਗਾ ਭੈਣ ਦਾ, ਪਰ ਗੱਲ ਹੋਈ ਨਹੀਂ, ਦਿਨ ਛੋਟੇ ਐ ਤੇ ਬਸ ਪਹਿਲਾਂ ਸੂਟ ਤੇ ਲੱਗੀ ਰਹੀ ਪ੍ਰੀਤ ਦੇ ਤੇ ਫਿਰ ਬਸ ਆਈਂ ਟੱਪ ਗਏ ਦਿਨ।
ਮੰਮੀ।
ਇੱਕ ਤੁਹਾਨੂੰ ਪਤਾ ਦਿਨ ਬਹੁਤ ਛੋਟੇ ਹੋਏ ਪਏ। ਕੀ ਹੈ?
ਤੇਰੇ ਵਾਸਤੇ ਮੈਂ ਇੱਕ ਕੁਛ ਸਜਾਇਆ ਹੈ, ਆ ਦੇਖ।
ਤੇ ਇੰਨਾ ਕੁ ਜ਼ਿਆਦਾ ਹਨਾ ਵੀ ਉਹ ਭੈਣ ਦੀਆਂ ਗੱਲਾਂ ਸੁਣ ਕੇ ਨਾ, ਖੜ ਜਾ ਪੁੱਤ, ਕੀ ਸਮਾਨ ਲਿਆਂਦਾ, ਇੰਨਾ ਖਾਂਦੇ ਆ ਜੀ ਇਹ ਰੋਟੀ।
ਇਹ ਹੈਲਥੀ ਚੀਜ਼ ਖਾ।
ਆਹ ਹੈਲਥੀ ਚੀਜ਼ ਆ, ਆਹ ਬਹੁਤ ਹੈਲਥੀ ਚੀਜ਼ ਆ ਸਾਰੇ ਜਿਹੜੇ।
ਮੈਂ ਮਜ਼ਾ ਸਜਾਇਆ।
ਆਹ ਜਿਹੜੇ ਇਹ ਹੈਲਥੀ ਨਹੀਂ ਹੈਗੇ, ਇਹਦੇ ਨਾਲ ਦਾ ਘਟਦਾ ਇਹਦੇ ਨਾਲ।
ਇਹ ਅਨਹੈਲਦੀ ਹੈ।
ਕੀ ਆ?
ਕੀ ਹੈ, ਕੀ ਹੈ?
ਮਮਾ, ਮਜ਼ਾ ਸਜਾਇਆ ਸੀ। ਰਾਤ ਨੂੰ ਭੈਣ ਸੀ।
ਤੇ ਆਹ ਬਿਸਕੁਟ ਮੇਰੇ ਆ, ਜਸ਼ਨ ਆਪਦੀ ਸਮਾਨ 'ਚ ਰੱਖੀ ਬੈਠਾ ਹੈ। ਪਤਾ ਲੱਗ ਗਿਆ ਅੱਜ ਜਸ਼ਨ ਦਾ। 5 ਰੁਪਏ ਦੇ, 5 ਰੁਪਈਆਂ ਦੇ ਮੇਰੇ। ਤੇ ਆਪਣੇ ਜਿਹੜੀ ਸੁਖਪ੍ਰੀਤ ਖੱਤਰਾ ਭੈਣ ਹੈ ਹਨਾ, ਵੀ ਉਹ ਇੰਨਾ ਕੁ ਜ਼ਿਆਦਾ ਪਿਆਰ ਕਰਦੇ, ਬਹੁਤ ਜ਼ਿਆਦਾ ਹਨਾ, ਗੱਲ ਗੱਲ ਤੇ ਉਹਨਾਂ ਨੇ ਮਤਲਬ ਆਪਦੀਆਂ ਭੈਣਾਂ ਨੂੰ ਹਨਾ ਸਾਰਿਆਂ ਨੂੰ ਦੇਖਣ ਲਾਤਾ, ਬਲੌਗ ਆਪਣੇ ਉਹ ਦੇਖਦੇ ਆ ਤੇ ਬਹੁਤ ਜ਼ਿਆਦਾ ਪਿਆਰ ਕਰਦੇ ਆ ਹਨਾ। ਇਹ ਭੈਣ ਵੀ ਮਿਲੀ, ਇਹਨਾਂ ਨੇ ਵੀ ਬਹੁਤ ਜ਼ਿਆਦਾ ਵਧੀਆ ਗੱਲਾਂ ਕੀਤੀਆਂ। ਤੇ ਵਧੀਆ ਗੱਲਾਂ ਦਾ ਮਤਲਬ ਇਹ ਹੈ ਵੀ ਇਹ ਭੈਣ ਨੇ ਮੈਨੂੰ ਬੁਲਾਇਆ, ਮੈਂ ਇਹਨਾਂ ਨੂੰ ਜਾਣਦੀ ਨਹੀਂ ਸੀ, ਜਿਹੜੇ ਇਹਨਾਂ ਦੀ ਜਠਾਣੀ ਹੈ ਮੈਂ ਉਹਨਾਂ ਨੂੰ ਜਾਣਦੀ ਹਾਂ ਤੇ ਮੈਂ ਇਹਨਾਂ ਦੇ ਘਰੇ ਵੀ ਗਈ ਹੋਈ ਹਾਂ। ਵੈਸੇ ਵਧੀਆ ਪਰਿਵਾਰ ਆ, ਬਹੁਤ ਵਧੀਆ ਫੈਮਿਲੀ ਹੈ। ਤੇ ਇਹ ਭੈਣ ਕੇ ਨਾ ਹੁਣ ਖੇਤ ਜਾ ਵੜੇ ਤੇ ਵੀ ਮੈਂ ਇਹਨਾਂ ਨੂੰ ਕਦੇ ਦੇਖਿਆ ਨਹੀਂਗਾ ਤੇ ਇਹਨਾਂ ਨੇ ਮੈਨੂੰ ਸਿਆਣ ਲਿਆ ਕਿਉਂਕਿ ਆਪਣੇ ਵਲੌਗ ਦੇਖਦੇ ਆ ਤੇ ਬੜਾ ਹੀ ਵਧੀਆ ਵਧੀਆ ਗੱਲਾਂ ਕਰੀਆਂ। ਇਹ ਚੀਜ਼ ਸੁਣ ਕੇ ਨਾ ਇੰਝ ਲੱਗਦਾ ਹਨਾ ਵੀ ਦੁਨੀਆ ਤੇ ਇਨਸਾਨੀਅਤ ਹੈਗੀ ਆ ਹਨਾ, ਵੀ ਗਰੀਬ ਤੋਂ ਕੋਈ ਪਿੱਛੇ ਨਹੀਂ ਹਟਦਾ, ਵੀ ਗਰੀਬ ਨੂੰ ਅਗਲਾ ਐਂ ਬੁਲਾਉਂਦਾ ਹੈ ਹਨਾ। ਨਹੀਂ ਅੱਜ ਦੇ ਟਾਈਮ 'ਚ ਅਗਲਾ ਆਪਾਂ ਕਹਿ ਦਿੰਦੇ ਆ ਵੀ ਆਪਾਂ ਆਪਦੇ ਤੋਂ ਮਾੜੇ ਨੂੰ ਕਿਸੇ ਨੂੰ ਬੁਲਾਉਂਦੇ ਨਹੀਂ, ਵੀ ਆਪਾਂ ਉਹ ਤੋਂ ਕੀ ਲੈਣਾ ਹਨਾ, ਵੀ ਕਹਿੰਦੇ ਹੁੰਦੇ ਜੇ ਬੁਲਾਵਾਂਗੇ ਤਾਂ ਕੁਛ ਮੰਗੂਗਾ। ਤੇ ਪਰ ਇਹ ਭੈਣ ਨੇ ਮੈਨੂੰ ਆਪਣੇ ਆਪ ਬੁਲਾਇਆ ਕਿਉਂਕਿ ਮੈਂ ਜਾਣਦੀ ਨਹੀਂ ਸੀ। ਜੇ ਮੈਂ ਜਾਣਦੀ ਹੁੰਦੀ ਤਾਂ ਫਿਰ ਮੈਂ ਆਪ ਹੀ ਬੁਲਾ ਲੈਣੀ ਹੁੰਦੀ, ਕਿਉਂਕਿ ਮੈਂ ਕਦੇ ਵੀ ਦੇਖਿਆ ਨਹੀਂ ਭੈਣ ਨੂੰ। ਤੇ ਇਹ ਭੈਣ ਮੈਨੂੰ ਜਾਣਦੇ ਆ ਵੀ ਬਲੌਗ ਦੇਖਦੇ ਆ ਇਸ ਕਰਕੇ, ਤੇ ਬਲਾਈ ਵਧੀਆ ਗੱਲਾਂ ਕਰੀਆਂ। ਤੇ ਬਾਕੀ ਹੈ ਨਾ ਐਂ ਜੇ ਲੱਗਦਾ ਵੀ ਅੱਜ ਭੈਣਾਂ ਨੂੰ ਇੱਕ ਗੱਲ ਕਹਿਣ ਨੂੰ ਜੀ ਜਿਹਾ ਕਰਦਾ ਵੀ ਇੰਨੀ ਜਾਨ ਹੀ ਬਣਦੀਆਂ ਜਾਂਦੀਆਂ ਭੈਣਾਂ ਤੁਸੀਂ ਸਾਰੀਆਂ ਭੈਣਾਂ ਹਨਾ, ਵੀ ਜਿਹੜੀਆਂ ਵੀ ਇੰਸਟਾਗ੍ਰਾਮ ਤੇ WhatsApp ਤੇ ਭੈਣਾਂ ਜੁੜੀਆਂ ਵੀ ਐਂ ਲੱਗਦਾ ਜਾਨ ਹੀ ਬਣੀ ਜਾਂਦੀਆਂ ਮੇਰੀ। ਤੇ ਭੈਣਾਂ ਤੋਂ ਵੱਧ ਕੇ ਹੋਊਗਾ ਹਨਾ, ਵੀ ਇੱਕ ਤਰ੍ਹਾਂ ਦਾ ਕਹਿੰਦੇ ਹੁੰਦੇ ਆ ਜਿਵੇਂ ਮੈਨੂੰ ਪ੍ਰੀਤ ਤੇ ਜਸ਼ਨ ਆ, ਉਵੇਂ ਮੈਨੂੰ ਮੇਰੀ ਫੈਮਿਲੀ ਮੰਨਦੇ ਹੋ ਤੁਸੀਂ ਸਾਰੀਆਂ ਭੈਣਾਂ, ਕਿਉਂਕਿ ਬਹੁਤ ਸੋਹਣੇ ਕਮੈਂਟ ਕਰਦੇ ਹੋ ਤੇ ਬਹੁਤ ਜ਼ਿਆਦਾ ਚੈਨਲ ਨਾਲ ਸਪੋਰਟ ਕਰਦੇ ਹੋ ਤੁਸੀਂ। ਤੇ thank you Sukhpreet Khatra ਭੈਣ ਤੇ
Thank you Sukhpreet Khatra Aunty ਜੀ।
aunty. ਹਾਂ, ਤੇ ਐਂ ਬਹੁਤ ਵਧੀਆ ਲੱਗਦਾ ਹਨਾ, ਕਿਉਂਕਿ ਉਹਨਾਂ ਨੇ ਵੀ ਅੱਗੇ ਦੀ ਅੱਗੇ ਵੀਡੀਓ ਸ਼ੇਅਰ ਕਰਦੇ, ਚੈਨਲ ਨਾਲ ਬਹੁਤ ਸਪੋਰਟ ਕਰਦੇ ਆ। ਇਹ ਸਾਡੇ ਪਿੰਡ ਵਾਲੀ ਭੈਣ ਵੀ ਕਹਿੰਦੀ, ਮੈਂ ਸਾਰਿਆਂ ਨੂੰ ਕਹਿੰਦੀ ਆ ਵੀ ਬਲੌਗ ਦੇਖਿਆ ਕਰੋ ਭੈਣ ਦੇ ਜ਼ਰੂਰ, ਬਹੁਤ ਸੋਹਣੇ ਬਲੌਗ ਹੁੰਦੇ ਆ। ਤੇ ਦੋਨਾਂ ਭੈਣਾਂ ਦਾ ਦਿਲੋਂ ਧੰਨਵਾਦ, thank you ਜੀ। ਲਓ ਜੀ, ਤੇ ਆਟਾ ਵੀ ਗੁੰਨਤਾ ਆਪਾਂ ਤੇ ਦੁੱਧ ਵਗੈਰਾ ਗਰਮ ਹੈ ਸਾਰਾ ਆਪਣਾ। ਤੇ ਇੱਧਰ ਜਸ਼ਨ ਤੇ ਪ੍ਰੀਤ ਮੈਂ ਕਿਹਾ ਦਿਖਾ ਦਈਏ, ਤੇ ਟਾਈਮ ਨਾਲ ਲਾ ਕੇ ਬਿਸਤਰੇ ਥੱਲੇ। ਤੇ ਪਤਾ ਨਹੀਂ ਕੀ ਆਦਤ ਪੈ ਗਈ, ਆਂਦੇ ਮੰਮੀ ਸਾਨੂੰ ਵਧੀਆ ਲੱਗਦਾ ਹਨਾ ਬਿਸਤਰੇ ਥੱਲੇ ਗੱਦੇ ਵਗੈਰਾ ਵਿਛਾ ਕੇ ਤੇ ਥੱਲੇ ਪੈਣਾ, ਤੇ ਐ ਡੇਲੀ ਦਾ ਕੰਮ ਹੋ ਗਿਆ ਤੇ ਐ ਇੱਥੇ ਹੀ ਪੈ ਜਾਂਦੇ ਅਸੀਂ ਤਿੰਨੇ। ਤੇ ਉਧਰ ਟੋਕਰੀਆਂ ਚੈੱਕ ਕਰ ਸਕਦੇ ਹੋ ਤੁਸੀਂ ਸਮਾਨ ਵਾਲੀਆਂ, ਮੈਂ ਬਾਕੀ ਦਿਖਾਉਂਗੀ।
ਬੈਕ ਕੈਮਰਾ ਕਰਕੇ ਦਿਖਾਉਂਗੀ ਮੈਂ ਤੇ ਕੀ ਕੀ ਸਮਾਨ ਹੈ ਇਹਨਾਂ ਦਾ। ਤੇ ਬਾਕੀ ਜੀ ਹਨਾ ਅੱਜ ਨਗਰ ਕੀਰਤਨ ਤੇ ਜਾ ਆਏ ਹਨਾ, ਤੇ ਬਹੁਤ ਸੋਹਣਾ ਹਨਾ ਕਹਿੰਦੇ ਹੁੰਦੇ ਨੇ ਪੜੱਥਾ ਖੇਡਿਆ ਉੱਥੇ ਤੇ ਬਹੁਤ ਹੀ ਵਧੀਆ ਸੀਗਾ ਹਨਾ। ਤੇ ਦੇਖਿਆ ਬਹੁਤ ਜ਼ਿਆਦਾ ਭੀੜ ਸੀ ਤੇ ਬਹੁਤ ਜ਼ਿਆਦਾ ਇਕੱਠ ਸੀਗਾ ਨਗਰ ਕੀਰਤਨ ਤੇ। ਤੇ ਐਡੇ ਸੋਹਣੇ ਸੋਹਣੇ ਜੋਰ ਦਿਖਾਏ ਹਨਾ, ਕਰਤੱਵ ਦਿਖਾਏ ਇਹਨਾਂ ਨੇ ਹਨਾ ਬੱਚਿਆਂ ਨੇ, ਛੋਟੇ ਛੋਟੇ ਬੱਚੇ ਸੀਗੇ। ਆਪਾਂ ਤੁਹਾਡੇ ਨਾਲ ਸ਼ਾਰਟ ਸ਼ੇਅਰ ਕਰਾਂਗੇ। ਹੋਰ ਜਿਹੜੇ ਕੁਝ ਹੋਰ ਸਟੰਟ ਕਰੇ ਸੀ ਹਨਾ ਉਹਨਾਂ ਨੇ ਤੇ ਕਰਤੱਵ ਕਰੇ ਸੀਗੇ ਹੋਰ, ਉਹ ਨਹੀਂ ਮੈਂ ਤੁਹਾਡੇ ਨਾਲ ਸ਼ੇਅਰ ਕਰਦੀ ਹਨਾ, ਵੀ ਇਹ YouTube ਦੀ ਗਾਈਡਲਾਈਨ ਹੈ ਵੀ ਉਹ ਆਪਾਂ ਕੁਛ ਕਿਰਪਾਨ ਇਹੋ ਜਿਹਾ ਕੁਛ ਦਿਖਾ ਨਹੀਂ ਸਕਦੇ। ਤੇ ਨਾਰਮਲ ਜਿਹੜੀਆਂ ਚੀਜ਼ਾਂ ਆਪਾਂ ਦਿਖਾ ਸਕਦੇ, ਛੋਟੇ ਛੋਟੇ ਬੱਚਿਆਂ ਵਾਲੀਆਂ ਚੀਜ਼ਾਂ ਜੀ, ਉਹ ਮੈਂ ਸ਼ਾਰਟ ਲਏ ਸੀਗੇ, ਉਹ ਆਪਾਂ ਤੁਹਾਡੇ ਨਾਲ ਸ਼ੇਅਰ ਕਰਾਂਗੇ। ਤੇ ਉਹ ਵੀ ਸ਼ਾਇਦ ਮੈਂ ਵੋਇਸ ਓਵਰ ਕਰੂੰਗੀ, ਕਿਉਂਕਿ ਫਿਰ ਤੁਹਾਨੂੰ ਪਤਾ ਮਿਊਜ਼ਿਕ ਦੀ ਆਵਾਜ਼ ਆਊਗੀ ਤੇ ਉਦੋਂ ਫਿਰ ਸਹੀ ਨਹੀਂ ਰਹਿੰਦਾ। ਤੇ ਫਿਰ ਤੁਹਾਨੂੰ ਪਤਾ ਹੈ ਨਾ ਵੀ ਜੇ ਹੋ ਜਾਂਦਾ ਨਾ ਸੈਟਿੰਗ ਉਹ YouTube ਦਾ ਕਰਕੇ ਕੁਛ ਨਾ ਕੁਛ। ਤੇ ਬਾਕੀ ਜੀ ਹੁਣ ਅਸੀਂ ਰੋਟੀ ਰੂਟੀ ਬਣਾ ਕੇ ਖਾਂਦੇ ਹਾਂ, ਤੇ ਕਿਉਂਕਿ ਠੰਡ ਬਹੁਤ ਜ਼ਿਆਦਾ ਹੋਈ ਪਈ ਆ 2 ਦਿਨਾਂ ਦੀ, ਤੇ ਸਾਰੇ ਭੈਣ ਭਰਾ ਰੱਖੋ ਆਪਦੀ ਬਚਤ ਠੰਡ ਤੋਂ। ਤੇ ਛੋਟੇ ਛੋਟੇ ਬੱਚੇ ਆ ਜਿਹੜੇ ਉਹ ਵੀ ਧਿਆਨ ਰੱਖੋ ਹਨਾ, ਆਪਦਾ ਮੋਟੇ ਕੱਪੜੇ ਪਾ ਕੇ ਤੇ ਆਪਦਾ ਬਿਸਤਰਿਆਂ 'ਚ ਬੈਠੇ ਰਹੋ, ਛੁੱਟੀਆਂ ਵਧੀਆ ਇੰਜੋਏ ਕਰੋ, ਸਕੂਲ ਦਾ ਕੰਮ ਵੀ ਕਰੋ ਨਾਲ ਦੀ ਨਾਲ। ਸੁਬਾਹ ਸ਼ਾਮ ਥੋੜ੍ਹੀ ਜਿਹੀ ਰੱਖੋ ਸੰਭਾਲ ਜ਼ਿਆਦਾ ਆਪਣੀ ਹਨਾ, ਕਿਉਂਕਿ ਠੰਡ ਬਹੁਤ ਜ਼ਿਆਦਾ ਹੈ ਤੇ ਠੰਡ 'ਚ ਨਮੂਨੀਆ ਹੋ ਜਾਂਦਾ, ਫਿਰ ਤੁਹਾਨੂੰ ਪਤਾ ਮੁਸ਼ਕਲ ਹੋ ਜਾਂਦਾ। ਤੇ ਬਾਕੀ ਜਿਹੜੀਆਂ ਮੇਰੇ ਵਰਗੀਆਂ ਭੈਣਾਂ ਹਨਾ, ਉਹ ਤਾਂ ਭੱਜੀਆਂ ਫਿਰਦੀਆਂ ਰਹਿੰਦੀਆਂ ਜਦੋਂ ਕੰਮ ਕਰਦੀਆਂ। ਚਲੋ ਆਪਣੇ ਤਾਂ ਥੋੜ੍ਹਾ ਕੰਮ ਹੈ, ਜਿੱਦਾਂ ਪਸ਼ੂਆਂ ਵਗੈਰਾ ਦਾ ਕੰਮ ਹੁੰਦਾ, ਜਦੋਂ ਭੱਜ ਭੱਜ ਕੰਮ ਕਰਨਾ ਹਨਾ ਤੇ ਠੰਡ ਲੱਗਦੀ ਨਹੀਂ ਤੇ ਤੌਰ ਆਉਣ ਲੱਗ ਜਾਂਦੇ ਆ। ਤੇ ਪਰ ਫਿਰ ਵੀ ਥੋੜ੍ਹੀ ਜਿਹੀ ਬਚਤ ਰੱਖੋ ਹਨਾ, ਮੋਟੇ ਕੱਪੜੇ ਟੋਪਾ ਵਗੈਰਾ ਸਿਰ 'ਤੇ ਹਨਾ, ਸ਼ਾਲ ਸ਼ੂਲ ਜਿਵੇਂ ਕੋਈ ਰੁਮਾਲ ਵਗੈਰਾ ਬੰਨ੍ਹਦੀਆਂ ਭੈਣਾਂ, ਵੀ ਆਪਦਾ ਬਚਤ ਰੱਖੋ ਹਨਾ, ਕਿਉਂਕਿ ਇੱਕਦਮ ਠੰਡ ਆ, ਮੀਂਹ ਪੈਣ ਕਰਕੇ, ਕਣੀਆਂ ਜਿਹੀਆਂ ਪੈਣ ਕਰਕੇ ਠੰਡ ਬਹੁਤ ਜ਼ਿਆਦਾ ਹੋ ਗਈ ਇੱਕਦਮ। ਤੇ ਬਚਤ ਰੱਖੋ ਸਾਰੇ ਭੈਣ ਭਰਾ, ਤੇ ਸੋਹਣਾ ਜਿਹਾ ਕਮੈਂਟ ਕਰਦੇ ਰਿਹਾ ਕਰੋ ਹਨਾ, ਵਧੀਆ ਲੱਗਦਾ ਹੈਗਾ ਜਦੋਂ ਤੁਸੀਂ ਸੋਹਣਾ ਜਿਹਾ ਕਮੈਂਟ ਕਰਦੇ ਹੋ। ਤੇ ਲਓ ਜੀ ਆਪਾਂ ਟੋਕਰੀਆਂ ਦਿਖਾ ਦਈਏ ਜਸ਼ਨ ਦੀਆਂ, ਬਾਕੀ ਤਾਂ ਦੇਖ ਰਹੀਆਂ ਹੋਣਗੀਆਂ ਤੁਹਾਨੂੰ ਹੋ ਸੇ ਸਮਾਨ ਇਹਨਾਂ ਦਾ ਖਾਣ ਵਾਲਾ। ਤੇ ਆਏਂ ਹੁਣ ਪਹਿਲਾਂ ਰੋਟੀ ਖਾਣਗੇ, ਰੋਟੀ ਖਾਣ ਤੋਂ ਬਾਅਦ ਇੱਕ ਟੋਕਰੀ ਜਸ਼ਨ ਦੀ, ਇੱਕ ਟੋਕਰੀ ਪ੍ਰੀਤ ਦੀ ਹੈ। ਤੇ ਉਹੀ ਫੱਟੀਆਂ ਜਿਹੜੀਆਂ ਮੈਂ ਚੋਰ ਮਰੋਂ ਲਿਆ ਕੇ ਲਿਆਂਦੀਆਂ ਸੀ, ਤੇ ਦੋਨੇ ਆਏ ਬਰਾਬਰ ਬਰੋਬਰ ਸੋਫੇ ਕੋਲੇ ਧਰ ਕੇ। ਤੇ ਜਿਹੜੀ ਨੀਲੀ ਟੋਕਰੀ ਉਹ ਕਿਹਦੀ ਹੈ ਪ੍ਰੀਤ?
ਦੋਨਾਂ ਦੀ ਆਮੀ।
ਮਿਕਸ ਹੈ?
ਹਾਂ, ਇੱਕ ਇੱਕ ਸਮਾਨ ਨਹੀਂ ਆਈ, ਦੂਜੇ 'ਚ ਰੱਖਤਾ।
ਹਾਂ, ਇੱਕ ਟੋਕਰੀ 'ਚ ਦੇਖ ਲਓ ਸਮਾਨ ਨਹੀਂ ਆਇਆ, ਤੇ ਦੋਨਾਂ 'ਚ ਸਮਾਨ, ਦੋ ਟੋਕਰੀਆਂ 'ਚ ਸਮਾਨ ਰੱਖ ਕੇ ਮਿਕਸ ਕਰਕੇ ਤੇ ਖਾਣਗੇ ਹੁਣ ਇਹ ਸ਼ਾਮ ਨੂੰ। ਤੇ ਮੈਨੂੰ ਐਂ ਲੱਗਦਾ ਵੀ ਇਹ ਲਸਣ ਵਾਲੀ ਟੋਕਰੀ ਸੀ ਜਿਹੜੀ ਛੋਟੀ ਲਈ ਬੈਠੇ। ਲਸਣ ਕਿੱਥੇ ਰੱਖੀ ਹੈ?
ਲਸਣ ਉਹ ਜਿੱਥੇ ਗੰਡੇ ਪਏ ਸੀ ਉਹਦੇ ਉੱਤੇ ਵਾਲੀ ਫਲੋਰ।
ਚੱਕ ਟੋਕਰੀ ਛੋਟੀ ਲਈ ਸੀ ਅਸੀਂ ਲਸਣ ਪਾਉਣ ਵਾਸਤੇ, ਉਹ ਕਰਤੀ ਵਿਹਲੀ।
ਲੋ।
ਤੇ ਉਹ ਦੇਖੋ ਟੋਕਰੇ 'ਚ, ਉਹ ਗੰਢਿਆਂ ਵਾਲੇ ਟੋਕਰੇ 'ਚ ਰੱਖਿਆ ਸੀ ਲਸਣ ਜਸ਼ਨ, ਤੇ ਇਹਨਾਂ ਨੂੰ ਚਾਹੀਦਾ ਹੁੰਦੇ ਆ ਨਿੱਕੇ ਨਿੱਕੇ ਭਾਂਡੇ ਤਾਂ। ਤੇ ਚਲੋ ਜੀ ਅੱਜ ਵਾਲੀ ਵੀਡੀਓ ਦਾ ਆਪਾਂ ਇੱਥੇ ਐਂਡ ਕਰਦੇ ਹਾਂ ਨਾ। ਵੀਡੀਓ ਵਧੀਆ ਲੱਗੀ ਲਾਈਕ ਸ਼ੇਅਰ ਕਮੈਂਟ ਕਰ ਦਿਓ, ਤੇ ਮਿਲਾਂਗੇ ਜੀ ਕੱਲ੍ਹ ਨੂੰ ਕਿਸੇ ਹੋਰ ਨਵੀਂ ਵੀਡੀਓ ਦੇ ਨਾਲ।
ਦਿਖਾ ਦਾ ਦੇ।
ਤੇ ਪਲੀਜ਼ ਚੈਨਲ ਨਾਲ ਸਪੋਰਟ ਕਰੋ, ਸੋਹਣੇ ਸੋਹਣੇ ਕਮੈਂਟ ਕਰਿਆ ਕਰੋ। ਸਤਿ ਸ਼੍ਰੀ ਅਕਾਲ, ਬਾਏ ਬਾਏ ਜੀ।
ਬਾਏ ਬਾਏ ਜੀ।